ਹੁਣੇ ਹੁਣੇ ਪੰਜਾਬ ਦੇ ਮੌਸਮ ਦੇ ਵਿੱਚ ਤਕੜਾ ਬਦਲਾਵ ਦੇਖਣ ਨੂੰ ਮਿਲਿਆ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਦੱਖਣੀ ਹਿੱਸਿਆਂ ਦੇ ਵਿੱਚ ਇੱਕ ਵਾਰ ਫਿਰ ਤੋਂ ਪ੍ਰੀ ਮੌਨਸੂਨ ਸਿਸਟਮ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਤਾਂ ਤੁਸੀਂ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ, ਇਹਨਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਦੱਖਣੀ ਹਿੱਸੇ ਜਿਵੇਂ ਕਿ ਮਾਨਸਾ, ਬਠਿੰਡਾ, ਸੰਗਰੂਰ, ਮਲੇਰਕੋਟਲਾ ਵਰਗੇ ਸ਼ਹਿਰਾਂ ਦੇ ਵਿੱਚ ਤਗੜੀ ਬੱਦਲਵਾਈ ਛਾਈ ਹੋਈ ਹੈ। ਅਤੇ ਜੇਕਰ ਆਉਣ ਵਾਲੇ ਟਾਈਮ ਦੀ ਗੱਲ ਕਰੀਏ ਤਾਂ ਲੁਧਿਆਣਾ, ਮੋਗਾ ਅਤੇ ਜਲੰਧਰ ਵਰਗੇ ਸ਼ਹਿਰ ਵੀ ਇਸ ਦੇ ਵਿੱਚ ਸ਼ਾਮਲ ਹੋਣਗੇ। ਬਾਕੀ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ, ਇਸ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਦੱਖਣ ਦੇ ਸਾਰੇ ਹਿੱਸਿਆਂ ਦੇ ਵਿੱਚ ਆ ਜਿਹੜੀ ਉਹ ਤਕੜੀ ਬੱਦਲਵਾਈ ਹੈ ਜਿਹੜੀ ਉਹ ਛਾਈ ਹੋਈ ਹੈ। ਡਿਟੇਲ ਵਿੱਚ ਦੱਸਦੇ ਹਾਂ ਵੀ ਕਿੱਥੇ ਹਨੇਰੀ ਵਰਗਾ ਮੌਸਮ ਬਣਿਆ ਰਹੇਗਾ ਅਤੇ ਕਿੱਥੇ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਜਿਹੜੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸੈਟਲਾਈਟ ਤਸਵੀਰਾਂ ਦੇਖੋ। ਤਸਵੀਰਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਦੱਖਣੀ ਹਿੱਸਿਆਂ ਦੇ ਵਿੱਚ ਤਕੜੀ ਬੱਦਲਵਾਈ ਛਾਈ ਹੋਈ ਹੈ ਅਤੇ ਹੁਣ ਆਉਣ ਵਾਲੇ ਕੁਝ ਕੁ ਘੰਟਿਆਂ ਤੱਕ ਆਪਾਂ ਨੂੰ ਲੁਧਿਆਣਾ, ਮੋਗਾ, ਜਲੰਧਰ ਵਰਗੇ ਸ਼ਹਿਰਾਂ ਦੇ ਵਿੱਚ ਤਕੜੀ ਬੱਦਲਵਾਈ ਦੇਖਣ ਨੂੰ ਮਿਲੇਗੀ। ਮੀਂਹ ਜੇਕਰ ਮੀਂਹਾਂ ਦੀਆਂ ਗਤੀਵਿਧੀਆਂ ਦੀ ਗੱਲ ਕਰੀਏ ਤਾਂ ਰਾਜਸਥਾਨ ਦੇ ਨਾਲ ਲੱਗਦੇ ਇਲਾਕੇ, ਸਰਹੱਦੀ ਇਲਾਕਿਆਂ ਦੇ ਵਿੱਚ ਆਪਾਂ ਨੂੰ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਹਲਕੇ ਤੋਂ ਦਰਮਿਆਨੇ ਪੱਧਰ ਦੇ ਮੀਂਹਾਂ ਦੇ ਛਰਾਟੇ ਦੇਖਣ ਨੂੰ ਮਿਲ ਸਕਦੇ ਨੇ। ਅੱਜ ਸ਼ਾਮ ਤੱਕ ਅਤੇ ਰਾਤ ਤੱਕ ਇਹ ਮਾਹੌਲ ਬਣਿਆ ਰਹੂਗਾ ਅਤੇ ਸ਼ਾਮ ਦੇ ਸਮੇਂ ਹਨੇਰੀ ਵਰਗਾ ਮਾਹੌਲ ਵੀ ਦੇਖਣ ਨੂੰ ਮਿਲੇਗਾ ਕਈ ਇਲਾਕਿਆਂ ਦੇ ਵਿੱਚ, ਜਿਵੇਂ ਮਲੇਰਕੋਟਲੇ ਦੇ ਕਈ ਇਲਾਕੇ ਹੋ ਗਏ, ਬਰਨਾਲੇ ਦੇ ਕਈ ਇਲਾਕੇ, ਨਾਭੇ ਦੇ ਕਈ ਇਲਾਕੇ। ਇਹਨਾਂ ਇਲਾਕਿਆਂ ਦੇ ਵਿੱਚ ਮਤਲਬ ਜ਼ਿਆਦਾ ਪ੍ਰਭਾਵ ਆ ਜਿਹੜਾ ਦੱਖਣੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ। ਉੱਤਰੀ ਇਲਾਕਿਆਂ ਦੀ ਗੱਲ ਕਰੀਏ ਤਾਂ ਅੱਜ ਸ਼ਾਮ ਨੂੰ ਉੱਥੇ ਮੱਧਮ ਰੂਪ ਦੇ ਵਿੱਚ ਹਵਾ ਆਪਾਂ ਨੂੰ ਦੇਖਣ ਨੂੰ ਮਿਲੂਗੀ। ਪ੍ਰੀ ਮੌਨਸੂਨ ਸਿਸਟਮ ਦਾ ਜ਼ਿਆਦਾਤਰ ਪ੍ਰਭਾਵ ਦੱਖਣੀ ਇਲਾਕੇ, ਲੇਕਿਨ ਹੁਣ ਤੱਕ ਜਿਵੇਂ ਸ਼ਾਮ ਤੱਕ ਇਹ ਕਵਰ ਹੋਣਗੇ ਵਿਚਕਾਰਲੇ ਇਲਾਕੇ, ਜਿਵੇਂ ਕਿ ਲੁਧਿਆਣਾ, ਮੋਗਾ, ਜਲੰਧਰ, ਫਰੀਦਕੋਟ ਅਤੇ ਪੂਰਬੀ ਹਿੱਸਿਆਂ ਤੋਂ ਗੱਲ ਕਰੀਏ ਤਾਂ ਰੂਪਨਗਰ ਵਰਗੇ ਸ਼ਹਿਰਾਂ ਦੇ ਵਿੱਚ ਵੀ ਆਪਾਂ ਨੂੰ ਕਾਲੀਆਂ ਘਟਾਵਾਂ ਵਾਲਾ ਮਾਹੌਲ ਦੇਖਣ ਨੂੰ ਮਿਲੇਗਾ। ਤੇਜ਼ ਹਨੇਰੀ ਵਾਲਾ ਜਿਹੜਾ ਮੌਸਮ ਆ ਉਹ ਬਣਿਆ ਹੋਇਆ ਹੈ, ਭਾਵ ਕਈ ਜਗ੍ਹਾ 'ਤੇ ਮੱਧਮ ਰੂਪ ਦੇ ਵਿੱਚ ਹਵਾ ਚੱਲੂਗੀ ਕੁਝ ਕੁ ਸਮੇਂ ਤੱਕ ਅਤੇ ਕਈ ਜਗ੍ਹਾ ਦੇ ਵਿੱਚ ਤੇਜ਼ ਹਨੇਰੀ ਦੇ ਝੁੱਲੇ ਵੀ ਦੇਖਣ ਨੂੰ ਮਿਲਣਗੇ। ਮੀਂਹਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਸਰਹੱਦੀ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਵਿਚਕਾਰਲੇ ਇਲਾਕਿਆਂ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਹੋ ਸਕਦਾ ਵੀ ਹਾਂ ਆਪਾਂ ਨੂੰ ਮੀਂਹਾਂ ਦੀਆਂ ਜ਼ਿਆਦਾ ਗਤੀਵਿਧੀਆਂ ਦੇਖਣ ਨੂੰ ਮਿਲਣ ਅੱਜ ਰਾਤ ਨੂੰ। ਤੁਹਾਨੂੰ ਸਵੇਰ ਦਾ ਮੌਸਮ ਪਤਾ ਸੀ ਕਿ ਜਿਵੇਂ ਆਪਾਂ ਨੂੰ ਪਤਾ ਲੱਗਿਆ ਕਿ ਉੱਤਰੀ ਇਲਾਕਿਆਂ ਦੇ ਵਿੱਚ ਦੱਸਿਆ ਸੀਗਾ ਕਿ ਕਈ ਇਲਾਕਿਆਂ ਦੇ ਵਿੱਚ ਆਪਾਂ ਨੂੰ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ ਅਤੇ ਉੱਥੇ ਆਪਾਂ ਨੂੰ ਦੇਖਣ ਨੂੰ ਵੀ ਮਿਲੀਆਂ। ਲੇਕਿਨ ਰਾਤ ਦਾ ਮਾਹੌਲ ਹੈ ਜਿਹੜਾ ਉਹ ਉੱਤਰੀ ਇਲਾਕਿਆਂ ਦੇ ਵਿੱਚ ਵਧੀਆ ਰਹੇਗਾ, ਭਾਵ ਤਰਨਤਾਰਨ, ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ ਵਰਗੇ ਸ਼ਹਿਰਾਂ ਦੇ ਵਿੱਚ ਆ ਜਿਹੜੀ ਬੱਦਲਵਾਈ ਤੋਂ ਰਹਿਤ ਰਹੇਗਾ। ਹਵਾਵਾਂ ਜਿਹੜੀਆਂ ਮੱਧਮ ਰੂਪ ਦੇ ਵਿੱਚ ਜਾਂ ਹੈ ਨਾ ਹਲਕੀਆਂ ਹਲਕੀਆਂ ਹਵਾਵਾਂ ਚੱਲਣਗੀਆਂ। ਬਾਕੀ ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।